ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪ ਜੀ ਦੇ ਨਾਲ ਜੋ ਗਾਥਾ ਬਾਣੀ ਦਾ ਗੁਰਬਾਣੀ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਉਸ ਦਾ ਜੋ ਦੂਜਾ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਮਿਹਰ ਭਰਿਆ ਹੱਥ ਰੱਖ ਕੇ, ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਸ ਸ਼ਲੋਕ ਦੀ ਵਿਚਾਰ ਜੋ ਆਪ ਜੀ ਨਾਲ ਕਰਵਾ ਲੈਣ। ਹੁਣ ਇਸ ਦੂਸਰਾ ਜੋ ਸ਼ਲੋਕ ਗਾਥਾ ਦਾ ਹੈ, ਉਸ ਦਾ ਜੋ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਰਮਾਣੂ ਪਰਜੰਤ ਅਕਾਸੈ, ਦੀਪ ਲੋ ਸੇ ਖੰਡਣੇ, ਦਸ਼ੇਣ ਨੈਣ ਭਰੇਣ, ਨਾਨਕ ਬਿਨਾ ਸਾਧੂ ਨਾ ਸਿਧਿਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਣੂ ਹੁੰਦਾ ਹੈ ਜਿਹੜਾ ਅਤਿ ਸੂਖਮ ਅਣੂ ਹੁੰਦਾ ਹੈ, ਭਾਵ ਜਿਹੜਾ ਇਹਨਾਂ ਅੱਖਾਂ ਨਾਲ ਦਿਖਾਈ ਨਹੀਂ ਦਿੰਦਾ। ਪਰਜੰਤ ਹੁੰਦਾ ਹੈ ਜਿਹੜਾ ਉੱਥੋਂ ਤੱਕ ਜਾ ਸਕਦਾ, ਭਾਵ ਆਕਾਸ਼ ਤੱਕ, ਦੀਪਾਂ ਤੱਕ, ਜਿੰਨੇ ਦੀਪ ਨੇ, ਸੱਤ ਦੀਪ ਨੇ, ਤਿੰਨ ਲੋ ਨੇ, ਲੋਕ ਨੇ, ਨੌ ਖੰਡ ਨੇ, ਜਿਹੜਾ ਉੱਥੋਂ ਤੱਕ ਪਹੁੰਚ ਸਕਦਾ ਹੈ। ਭਾਵ ਇਹ ਮਨੁੱਖ ਕਈ ਭਗਤੀ ਕਰਕੇ ਰਿੱਧੀਆਂ ਸਿੱਧੀਆਂ ਆ ਜਾਂਦੇ ਨੇ, ਜਾਂ ਮਨ ਜਿਹੜਾ ਹੈ ਇਹਦੀ ਪਹੁੰਚ ਇੱਥੋਂ ਤੱਕ ਹੈ ਕਿ ਅੱਖ ਦੇ ਫਨਕਾਣੇ ਦੇ ਵਿੱਚ ਹੀ ਇਹ ਨੈਣ ਭਰੇਣ, ਭਾਵ ਅੱਖ ਦੇ ਜਦੋਂ ਫਰਕਦੇ ਆ, ਓਨੇ ਥੋੜੇ ਸਮੇਂ ਵਿੱਚ ਹੀ ਇਹ ਸਾਰੀ ਦੁਨੀਆ ਘੁੰਮ ਕੇ ਤੇ ਆ ਜਾਂਦਾ ਹੈ। ਇਹ ਮਨ ਦੀ ਅਵਸਥਾ ਦੱਸੀ ਹੈ ਵੀ ਮਨ ਜਿਹੜਾ ਹੈ ਇਹ ਕਾਬੂ ਨਹੀਂ ਆਉਂਦਾ, ਇਹ ਇੰਨਾ ਸੂਖਸ਼ਮ ਹੈ ਤੇ ਇੰਨਾ ਦੌੜਦਾ ਤੇਜ਼ੀ ਨਾਲ, ਇਹਦੀ ਸਪੀਡ ਬਹੁਤ ਹੈ। ਜਿੱਦਾਂ ਇੱਕ ਅਤਿ ਸੂਖਮ ਅਣੂ ਜਿਹੜਾ ਹੈ ਉਹ ਰਿੱਧੀਆਂ ਸਿੱਧੀਆਂ ਨਾਲ ਕਈ ਸੰਤ ਮਹਾਂਪੁਰਸ਼ ਗੁਰਮੁਖ ਜਿਹੜੇ ਇਸ ਤਰ੍ਹਾਂ ਸੰਸਾਰ 'ਚ ਘੁੰਮ ਕੇ ਆ ਸਕਦੇ ਨੇ, ਇਸੇ ਤਰ੍ਹਾਂ ਇਹ ਮਨ ਜਿਹੜਾ ਇਹ ਵੀ ਘੁੰਮ ਕੇ ਆਉਂਦਾ ਹੈ। ਪਰ ਪਾਤਸ਼ਾਹ ਕਹਿੰਦੇ, ਜਿੱਦਾਂ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਆ, ਮਨ ਜੀਤੇ ਜਗ ਜੀਤ, ਇਹ ਮਨ ਨੂੰ ਜਿਹੜਾ ਕਾਬੂ ਕਰ ਲਏ ਉਹ ਭਾਵ ਸੰਸਾਰ ਤੋਂ ਨਿਰਲੇਪ ਰਹਿ ਕੇ ਪ੍ਰਮਾਤਮਾ ਨੂੰ ਮਿਲ ਸਕਦਾ ਹੈ। ਇੱਥੇ ਪਾਤਸ਼ਾਹ ਦੱਸਿਆ ਹੈ, ਨਾਨਕ ਬਿਨਾਂ ਸਾਧੂ ਨਾ ਸਿੱਧਤੇ। ਇਹ ਜਿਹੜੀਆਂ ਆਪਾਂ ਭਗਤੀ ਕਰਕੇ ਰਿੱਧੀਆਂ ਸਿੱਧੀਆਂ ਆ ਕੇ ਇਹਨਾਂ ਵਿੱਚ ਆ ਕੇ ਆਪਣਾ ਜੀਵਨ ਵਿਅਰਥ ਗਵਾ ਲੈਂਦੇ ਆ, ਇਹਨਾਂ ਦਾ ਕੋਈ ਫਾਇਦਾ ਨਹੀਂ। ਇਸ ਤਰ੍ਹਾਂ ਆਪਾਂ ਪ੍ਰਮਾਤਮਾ ਨੂੰ ਮਿਲਣ ਵਿੱਚ ਸਫਲ ਨਹੀਂ ਹੁੰਦੇ। ਸਫਲ ਕਿਵੇਂ? ਗੁਰਮਤਿ ਦੇ ਮਾਰਗ ਤੇ ਚੱਲਦੇ, ਗੁਰੂ ਦੇ ਮਾਰਗ ਤੇ ਚੱਲਦੇ ਉਸ ਪ੍ਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕਦੇ ਹਾਂ। ਸਿੱਧੇ ਤੇ ਹੁੰਦਾ ਸਫਲ ਹੋਣਾ, ਭਾਵ ਆਪਣੇ ਜੀਵਨ ਦਾ ਜੋ ਮਨੋਰਥ ਹੈ ਉਹਨੂੰ ਪਾ ਲੈਣਾ, ਉਹ ਸਫਲਤਾ ਹੈ। ਸੋ ਜਿਵੇਂ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਸਮਝਾਇਆ ਕਿ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਕਰਕੇ ਮਨ ਜਿਹੜਾ ਕਾਬੂ ਚ ਆਉਂਦਾ, ਉਹ ਗਿਆਨ ਜਿਹੜਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਮਿਲਦਾ। ਜਿਉਂ ਮੰਦਰ ਕੋ ਥਾਮੇ ਥਾਮਨ ਤੇ ਗੁਰ ਕਾ ਸ਼ਬਦ ਬਨੇ ਸਮਨ। ਗੁਰੂ ਦਾ ਸ਼ਬਦ ਜਿਹੜਾ ਸਾਡੇ ਮਨ ਨੂੰ ਤਾਰ ਦਿੰਦਾ ਹੈ, ਉਹਦੇ ਨਾਲ ਮਨ ਕਾਬੂ ਚ ਆਉਂਦਾ ਹੈ।
ਇਵੇਂ ਪਾਤਸ਼ਾਹ ਨੇ ਦੱਸਿਆ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਇਹ ਗੁਰੂ ਤੋਂ ਬਗੈਰ ਆਪਾਂ ਕਿਸੇ ਜੀਵਨ ਮਾਰਗ ਦੀ ਸਮਝ ਨਹੀਂ, ਜੀਵਨ ਜਾਚ ਦੀ ਸਮਝ ਨਹੀਂ ਆ ਸਕਦੀ। ਜੀਵਨ ਦੀ ਜੁਗਤ ਕੀ ਹੈ, ਉਹ ਕੇਵਲ ਗੁਰੂ ਤੋਂ ਪਤਾ ਲੱਗਦਾ। ਫਰੀਦ ਸਾਹਿਬ ਨੇ ਕਿਹਾ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਏ। ਹੇ ਸੇਵਕ, ਹੇ ਭਗਤ, ਹੇ ਸੰਤੋ, ਹੇ ਸਾਧੂਓ, ਵੀ ਉਹ ਪ੍ਰਮਾਤਮਾ ਜੋ ਸੱਚ ਹੈ, ਉਹ ਹਰ ਜਿੱਥੇ ਬੈਠਣਾ, ਉਹਦਾ ਨਾਮ ਜਪਣਾ ਹੈ। ਤੇ ਧਰਮ ਦੀ ਵੀ, ਧਰਮ ਵੀ ਨਾਮ ਜਪਣਾ ਹੀ ਹੈ। ਸਰਬ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਜਿੱਥੇ ਝੂਠ ਕੀ ਹੈ, ਸੰਸਾਰ ਦੀਆਂ ਗੱਲਾਂ ਕਰਨੀਆਂ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਜੇ ਸੰਸਾਰੀ ਗੱਲਾਂ ਕਰਦੇ ਆ, ਸਾਰੀਆਂ ਝੂਠ ਨੇ। ਤੇ ਗੁਰਮਤਿ ਮਾ ਜੋ ਗੁਰ ਦੱਸੇ ਵਾਟ ਮੁਰੀਦਾ, ਜੋ ਗੁਰੂ ਨੇ ਰਸਤਾ ਦੱਸਿਆ ਉਹ ਤੇ ਚੱਲੀਏ ਤਾਂ ਪ੍ਰਮਾਤਮਾ ਨੂੰ ਮਿਲਿਆ ਜਾਂਦਾ ਹੈ। ਸੋ ਆਪਾਂ ਜਦੋਂ ਵੀ ਕਦੀ ਕੋਈ ਧਾਰਮਿਕ ਕਰਮ ਕਰਨਾ ਜਾਂ ਜਿੱਥੇ ਬੈਠਦੇ ਆ ਉੱਥੇ ਨਿੰਦਿਆ ਚੁਗਲੀ ਨਹੀਂ ਕਰਨੀ, ਸੰਸਾਰੀ ਗੱਲਾਂ ਨਹੀਂ ਕਰਨੀਆਂ, ਕੇਵਲ ਉਹ ਸੱਚ ਅਕਾਲ ਪੁਰਖ ਪਰਮਾਤਮਾ, ਉਹਦੀ ਸਿਫਤ ਸਲਾਹ, ਉਹਦੀ ਕੀਰਤੀ ਕਰਨੀ ਹੈ। ਉਹਦੇ ਨਾਲ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਰਿੱਧੀਆਂ ਸਿੱਧੀਆਂ ਨਾਲ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਜਿੱਦਾਂ ਜੋਗੀ ਲੋਕ ਜਿਹੜੇ ਸੀ, ਉਹ ਭਗਤੀ ਕਰਕੇ ਤੇ ਫਿਰ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਂਦੇ ਸਨ ਤੇ ਲੋਕਾਂ ਨੂੰ ਭਰਮਾਉਂਦੇ ਸਨ ਕਿ ਸਾਡੇ ਕੋਲ ਆਹ ਤਾਕਤਾਂ ਨੇ। ਪਾਤਸ਼ਾਹ ਕਹਿੰਦੇ ਉੱਥੋਂ ਤੱਕ ਹੀ ਰਹਿ ਜਾਂਦੇ ਨੇ, ਉਹ ਫਿਰ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਨਹੀਂ ਹੁੰਦੇ। ਇੱਥੇ ਸਾਨੂੰ ਪਾਤਸ਼ਾਹ ਨੇ ਸੋਝੀ ਦਿੱਤੀ ਹੈ ਵੀ ਤੁਸੀਂ ਉਸ ਅਕਾਲ ਪੁਰਖ ਪਰਮਾਤਮਾ ਦੀ ਗੁਰਮਤਿ ਮੁਤਾਬਕ ਚੱਲ ਕੇ ਉਹਦਾ ਨਾਮ ਸਿਮਰਨ ਕਰਕੇ ਆਪਾਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਜਿਵੇਂ ਸਾਡੇ ਨਾਲ ਕੀ ਜਾਣਾ, ਕੀਰਤ ਸੰਗ ਚਲੰਤੋ, ਫਿਰ ਸਾਨੂੰ ਕਰਨਾ ਕੀ ਚਾਹੀਦਾ? ਭਣੰਤ ਨਾਨਕ ਸਾਧ ਸੰਗੇਣ, ਸਾਧ ਸੰਗ ਚ ਬਹਿ ਕੇ ਪਰਮਾਤਮਾ ਨਾਮ ਜਪਣਾ ਚਾਹੀਦਾ ਹੈ। ਹੁਣ ਆਪਾਂ ਜੋ ਸ਼ਬਦ ਦੂਸਰਾ ਹੈ ਉਸ ਦੀ ਜੋ ਵਿਚਾਰ ਹੈ ਸ਼ਬਦ ਦੀ, ਉਹ ਕਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ। ਪਰਮਾਣੂ ਪਰਜੰਤ ਆਕਾਸ਼ੇ, ਦੀਪ ਲੋ ਸੇ ਖੰਡਣੇ, ਗਛੇਣ ਨੈਣ ਭਰੇਣ, ਨਾਨਕ ਬਿਨਾ ਸਾਧੂ ਨਾ ਸਿੱਧੇ ਤੇ। ਪਰਮਾਣੂ ਹੁੰਦਾ ਜਿਹੜਾ ਬਹੁਤ ਹੀ ਸੂਖਸ਼ਮ ਅਣੂ ਹੈ, ਪਰਜੰਤ ਜਿਹੜੀ ਉਹਦੀ ਪਹੁੰਚ ਆਕਾਸ਼ ਤੱਕ ਹੈ, ਭਾਵ ਇਹ ਮਨ ਦੀ ਪਹੁੰਚ ਹੈ ਸਾਡੀ ਜਿਹੜੀ ਭਗਤੀ ਕਰ ਲੈਂਦਾ, ਇਹ ਸਾਡਾ ਸੂਖਸ਼ਮ ਸਰੀਰ ਉਸ ਆਕਾਸ਼ ਤੱਕ, ਦੀਪ ਸੱਤ ਦੀਪ ਨੇ, ਤਿੰਨ ਲੋ ਤਿੰਨ ਲੋਕ ਨੇ, ਛੇ ਖੰਡਣੇ ਨੌ ਖੰਡ ਨੇ ਇਹ ਪ੍ਰਿਥਵੀ ਦੇ, ਉਹਨਾਂ ਸਾਰਿਆਂ ਤੱਕ ਉਹਦੀ ਪਹੁੰਚ ਹੈ। ਉੱਥੇ ਪਹੁੰਚ ਕੇ ਗਛੇਣ ਨੈਣ ਭਰੇਣ, ਗਛੇਣ ਹੁੰਦਾ ਇੱਕ ਅੱਖ ਦੇ ਫੁਲਕਾਰੇ ਜਿੰਨੇ ਸਮੇਂ ਵਿੱਚ ਜਾ ਕੇ ਆ ਜਾਂਦਾ, ਗਿਛੇਣ ਜਾ ਕੇ ਆ ਜਾਣਾ, ਭਾਵ ਨੈਣ ਭਰੇਣ ਇੱਕ ਅੱਖ ਪਲਕਣ ਦੇ ਵਿੱਚ ਜਾਂ ਅੱਖ ਫਰਕਣ ਦੇ ਵਿੱਚ ਸਮੇਂ ਵਿੱਚ, ਭਾਵ ਥੋੜੇ ਸਮੇਂ 'ਚ ਉਹ ਸੰਸਾਰ ਤੋਂ ਘੁੰਮ ਕੇ ਤੇ ਆ ਸਕਦਾ ਹੈ। ਇੰਨੀਆਂ ਤਾਕਤਾਂ ਦਾ ਮਾਲਕ ਵੀ ਹੋਵੇ ਤਾਂ ਉਹ ਪਰਮਾਤਮਾ ਨੂੰ ਨਹੀਂ ਪਾ ਸਕਦਾ। ਪਾਤਸ਼ਾਹ ਕਹਿੰਦੇ ਫਿਰ ਕਿਵੇਂ ਪਾ ਸਕਦਾ? ਨਾਨਕ ਬਿਨਾਂ ਸਾਧੂ ਨਾ ਸਿੱਧੇ, ਗੁਰੂ ਤੋਂ ਬਗੈਰ, ਗੁਰੂ ਦੀ ਸੋਝੀ ਤੋਂ ਬਗੈਰ, ਗੁਰਮਤਿ ਮੁਤਾਬਕ ਹੀ ਉਹ ਸਫਲ ਹੋ ਸਕਦਾ ਹੈ ਪਰਮਾਤਮਾ ਨੂੰ ਪਾਉਣ 'ਚ। ਇਹ ਗੁਰੂ ਨੇ ਸਾਨੂੰ ਸੋਝੀ ਦਿੱਤੀ ਹੈ। ਸੋ ਜੋ ਗੁਰਮਤਿ ਹੈ ਉਹਦੇ ਮੁਤਾਬਕ ਚੱਲ ਕੇ ਉਹ ਕੀ ਆ ਵੀ ਸਾਧ ਸੰਗਤ ਬਿਨ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ 'ਚ ਬਹਿ ਕੇ ਕੇਵਲ ਉਹ ਪਰਮਾਤਮਾ ਦਾ ਨਾਮ ਜਪਣ ਨਾਲ, ਸਿਫਤ ਸਲਾਹ ਕਰਨ ਨਾਲ ਜਾਂ ਕੰਮ ਕਾਰ ਕਰਦਿਆਂ ਹਰ ਵੇਲੇ ਸੁਰਤ ਨਾਲ ਉਸ ਪਰਮਾਤਮਾ ਨੂੰ ਯਾਦ ਰੱਖਣ ਨਾਲ ਆਪਾਂ ਪਾ ਸਕਦੇ ਹਾਂ ਕਿ ਉਹ ਸਾਡੇ ਹਿਰਦੇ 'ਚ ਵਸਦਾ ਹੈ। ਉਹ ਜਦੋਂ ਉਹਦੇ ਨਾਲ ਜੁੜੇ ਰਵਾਂਗੇ ਹਰ ਵੇਲੇ ਤੇ ਉਹਨੂੰ ਪਾ ਸਕਦੇ ਹਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਇਹ ਸੋਝੀ ਦੇਣ ਤਾਂ ਕਿ ਉਸ ਪਰਮਾਤਮਾ ਨੂੰ ਮਿਲਣ ਵਿੱਚ ਅਸੀਂ ਸਫਲ ਹੋ ਸਕੀਏ ਗੁਰਮਤਿ ਦੇ ਮਾਰਗ ਤੇ ਚੱਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।